ਰੋਂਦੇ ਬਿਲਕ ਦੀ ਇਹ ਉਸ ਨੌਜਵਾਨ ਦੀ ਮਾਂ ਹੈ ਜਿਸ ਨੂੰ ਪਾਕਿਸਤਾਨੀ ਜਸੂਸ ਕਹਿ ਕੇ ਪਲਸ ਚੱਕ ਕੇ ਲੈ ਗਈ ਹੈ ਤਾਂ ਦੱਸਦੀ ਹੈ ਕਿ ਗੁਰਦਾਸਪੁਰ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਲਜ਼ਾਮ ਇਹ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਦੋਵਾਂ ਦੇ ਵੱਲੋਂ ਪਾਕਿਸਤਾਨੀ ਖੂਫੀਆ ਏਜੰਸੀ ISI ਨੂੰ ਜਾਣਕਾਰੀ ਭੇਜੀ ਜਾਂਦੀ ਸੀ ਤਾਂ ਇਹਨਾਂ ਤੇ ਜਾਣਕਾਰੀ ਲੀਕ ਕਰਨ ਦੇ ਜਿਹੜੇ ਇਲਜ਼ਾਮ ਲੱਗੇ ਨੇ ਕਿ ਭਾਰਤੀ ਫੌਜ ਦੀ ਜਾਣਕਾਰੀ ਜਿਹੜੀ ਕਿ ਇਹਨਾਂ ਦੇ ਵੱਲੋਂ ਪਾਕਿਸਤਾਨੀ ਖੁਫੀਆ ਏਜੰਸੀ ISI ਨੂੰ ਭੇਜੀ ਜਾਂਦੀ ਸੀ ਤਾਂ ਉੱਥੇ ਹੀ ਹੁਣ ਪਰਿਵਾਰ ਵੀ ਸਾਹਮਣੇ ਆਇਆ ਤੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਇਹ ਜਾ ਕੁਝ ਨਹੀਂ ਕਰਦਾ ਸੀ। ਕੀ ਕੋ ਜੋ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਤੁਸੀਂ ਖੁਦ ਸੁਣ ਲਓ। ਹਰਪ੍ਰੀਤਵਿੰਦਰ ਕੋ। ਇਹ ਕਦੋਂ ਪੁਲਿਸ ਖੜੀ ਹੋਈ? 15 ਤਰੀਕ ਹੀ ਬੰਨ। 15 ਤਰੀਕ? ਕੀ ਕਹਿੰਦੇ? ਉਹਨਾਂ ਨੇ ਭਾਜੀ ਇਦਾਂ ਹੀ ਆਣ ਕੇ ਸੁੱਤਾ ਸੀ ਬੇਟਾ ਮੇਰਾ ਇਸ ਟਾਂ ਮੈਠੇ ਮੰਜੀ ਤੇ। ਉਹਨਾਂ ਫੜ ਕੇ ਉਹਨੂੰ ਤੋਇਆ ਵਾ। ਮਨਜੀਤੋਂ ਹਾਲ ਕੇ ਬਸ ਚੁੱਕ ਕੇ ਤੇ ਲੈ ਗਏ ਆ ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ ਤੇਰਾ ਵੀ ਕੁੜੀ ਹੱਥ ਹੈਗਾ ਵਾ ਮੇਰੀ ਬੇਟੀ ਇੰਨੇ ਜੋਗੀ ਮੇਰੀ ਬੇਟੀ ਦੇ ਬੱਚੇ ਖਰਾ ਕੇ ਇਸ ਖਰਾਬ ਹੋ ਗਏ ਆ ਮੇਰੀ ਧੀ ਭਰਾ ਦੇ ਗਮ ਦੇ ਨਾਲ ਉੱਥੇ ਤਰ ਡਿੱਗੀ ਉੱਥੇ ਮੈਂ ਉੱਪਰ ਡਿੱਗੀ ਉਹਦੇ ਉਹਨਾਂ ਸਾਡੇ ਕੋਲ ਥੂਕੇ ਲੈ ਗਏ ਆ ਆਂਡ ਗਵਾਂਡ ਸਾਡਾ ਆਇਆ ਵਾ ਫੇਰੇ ਉਹਨਾਂ ਨੇ ਫੇਰ ਤੇ ਤਰਲੇ ਪਾਏ ਆ ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਹੀ ਹੋਰ ਵੀ ਚਾਚੇ ਤਾਏ ਸਾਡੇ ਆਏ ਆ ਉਹਨਾਂ ਨੇ ਕਿਹਾ ਉਹਨਾਂ ਕੇ ਸ਼ੀਸ਼ੇ ਤੇ ਨਹੀਂ ਮੰਨੀ ਉਹਨਾਂ ਸ਼ੀਸ਼ੇ ਚ ਬੰਦ ਕਰਕੇ ਉਹਨੂੰ ਗੱਡੀ ਚ ਲੈ ਗਏ ਅੱਗੇ ਤਾਂ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਰਤ ਕੀਤਾ ਕੀ ਕੀਤਾ ਜਿੱਦਾਂ ਤੁਸੀਂ ਕਰਦਾ ਰਹੋ ਹਾਂਜੀ ਕਦੇ ਜਿਸੂਸੀ ਕਰਦਾ ਰਹੇ ਨਹੀਂ ਬਾਜੀ ਸਾਨੂੰ ਇਹ ਨਹੀਂ ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤਾਂ ਨਹੀਂ ਕੀਤਾ ਸਾਡੇ ਕੋਲ ਤਾਂ ਲੱਗੇ ਰਹਿੰਦਾ ਰਿਹਾ ਵਾ ਇਹ ਕੰਮ ਨਹੀਂ ਕਦੀ ਕੀਤਾ ਹਾਂਜੀ ਕੀ ਕਹਿਣਾ ਚਾਹੋਗੇ ਕੀ ਹੋਣਾ ਚਾਹੀਦਾ ਪਾਜੀ ਇਹਦਾ ਸਾਨੂੰ ਸਹਿਯੋਗ ਚਾਹੀਦਾ ਵਾ ਹਾਂ ਇਹ ਸਾਨੂੰ ਚਾਹੀਦੀ ਇਹ ਦੀ ਸਿਚਾਈ ਪੂਰੀ ਤੁਹਾਡੇ ਬੱਚੇ ਨਾ ਸਿਚਾਈ ਹੋਏ ਵੀ ਆਹੀਂ ਬੜੇ ਔਖੇ ਆ ਭਾਜੀ ਬੱਚੇ ਹੱਥੋਂ ਅਸੀਂ ਜੰਮਿਆਂ ਪਾਲੇ ਭਾਜੀ ਇਹਦੇ ਬਾਅਦ ਥੋੜਾ ਤੇ ਬੇਟੇ ਦਾ ਕੀ ਨਾਮ ਸੀ ਤੇ ਕੀ ਗੱਲਬਾਤ ਕਰੋ ਸੁਖਬਰੀਦ ਸਮਝੋ ਭਾਜੀ ਕੀ ਨਾਮ ਜੀ ਸੁਖਬਰੀਦ ਤੁਹਾਡਾ ਕੀ ਨਾਮ ਗੁਰਮਜੀਤ ਸਿੰਘ ਕੀ ਗੱਲਬਾਤ ਹੋਈ ਗੱਲਬਾਤ ਕੁਛ ਨਹੀਂ ਜੀ ਸਾਨੂੰ ਅਜੇ ਤੁਹਾਨੂੰ ਕੋ ਪਤਾ ਨਹੀਂ ਮੈਂ ਤਾਂ ਲੱਕਰ ਦਾ ਪਾਰ ਕਰਦੇ ਆ ਸਾਨੂੰ ਕੋਈ ਇਸ ਬਾਰੇ ਕੋਈ ਨੋਜ ਨਹੀਂ ਜੀ ਕੋਦੋਂ ਬੇਟੇ ਨੂੰ ਪੜਾਏ ਕਰੋ ਇਹ 14 ਲੱਗੇ 15 ਨੂੰ ਇੱਥੇ ਖੜਾ ਜੇ ਕੀ ਕਹਤੇ ਜੀ ਇਥੋਂ ਘਰੋਂ ਲੈ ਗਏ ਚੋਕੇ ਤੋਂ ਲੈ ਗਏ ਪਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਲੈ ਕੇ ਲੈ ਕੇ ਮੁਰਕਨ ਦੱਸਿਆ ਨਹੀਂ ਕਿੱਥੇ ਲੈ ਗਏ ਕਿੱਥੇ ਨਹੀਂ ਲੱਗਿਆ ਨੂੰ ਕੋਈ ਪਤਾ ਨਹੀਂ ਉਹਦੇ ਵਾਰੀ ਕਿੰਨੇ ਵਜੇ ਘਰ ਨੂੰ ਆਇਆ ਇਸ ਘਰ ਆਇਆ ਘਰ ਕੋਈ ਫੇਰੇ ਫੇਰਮ ਨਹੀਂ ਰਿਹਾ ਕੋਈ ਦਾ ਟੈਮ ਇੱਕ ਲੋਕ ਜਿਹੜੇ ਕਹਿੰਦੇ ਮਸੂਸੀ ਕਰਦਾ ਰਿਹਾ ਫੋਟੋ ਆ ਮਹਾਚਲ ਤੱਕ ਬਾਰਡਰ ਹੋ ਗਿਆ ਜਾਂ ਉਹ ਫੋਟੋ ਆ ਕੁਝ ਕੀ ਚੀ ਆਏ ਨਹੀਂ ਇਹ ਕੁਝ ਇਹੋ ਜੀ ਕੋਈ ਗੱਲਾਂ ਨੂੰ ਕੋਈ ਪਤਾ ਨਹੀਂ ਗਿਆ ਸੀ ਕੋਈ ਹਮਾਚਲ ਕੋਈ ਪਤਾ ਨਹੀਂ ਗਿਆ ਜੀ ਕਿਤੇ ਆਪਣੇ ਕੋ ਨਾਲ ਸਭ ਕੁਝ ਪਾਇਆ ਆਪਣੇ ਕੋ ਜੋ ਕੀਤਾ ਨਾਲ ਆਪਣੇ ਕੋ ਕੀਤਾ ਸਾਨੂੰ ਕੋਈ ਪਤਾ ਨਹੀਂ ਇਸ ਵਾਰ ਉਹ ਲੱਕੜ ਦਾ ਵਾਰ ਕਹਿੰਦੇ ਲੱਕੜ ਨਾਲ ਮਰੇ ਜਾਂਦੇ ਰਿਆ ਹਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰੇ ਇੱਥੇ ਵੀ ਜਾਂਦੇ ਨੇ ਪਿੰਡੂ ਨਾਲ ਦਿਹਾੜੀ ਜਾਂਦੇ ਨੇ ਬੰਦਿਆਂ ਦਾ ਸਾਨੂੰ ਇਹ ਨਹੀਂ ਪਤਾ ਵੀ ਕੀ ਪਾੜਿਆ ਕੀ ਨਹੀਂ ਕੀਤਾ ਨਾਲ ਕੀ ਨਹੀਂ ਕੀਤਾ ਜੀ ਮੇਰਾ ਨਾਮ ਪਰਮਜੀਤ ਸਿੰਘ ਪਿੰਡ ਮਰਾਦੀ ਇਹ ਜੋ ਬੱਚਾ ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ ਪਿੰਡ ਆਦੀ ਤੋਂ ਇਹ ਜਿਹੜੇ ਆਰੋਪ ਨੇ तकरीबन ਮੈਂ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ ਜਿਹੜਾ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ ਇੱਕ ਲੱਕੜ ਵਪਾਰੀ ਨੇ ਔਰ ਉਹਦੇ ਤੋਂ ਬਾਅਦ ਜਿਹੜਾ ਸੁਖਬ੍ਰੀ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਸ ਵੱਲ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ทรਹੀ ਦਾ ਆ ਜਾਂ ਸ਼ਾਇਦ ਕੁਝ ਜਾਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ ਬੱਚੇ ਤੇ ਇੰਨਾ ਕੁਝ ਪਾਇਆ ਗਿਆ ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ ਕਿ ਉਹ ਬੱਚਾ ਜਿਹੜਾ ਜਾਸੂਸੀ ਉਹਨੇ ਕੀਤੀ ਹੈ ਕਿੱਥੇ ਕੀਤੀ ਹੈ ਕਿਹੜੇ ਬਾਰਡਰ ਦੀ ਕੀਤੀ ਹੈ ਇੰਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੋਲਿਜ ਨਹੀਂ ਆ ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ ਬਿਲਕੁਲ ਨਹੀਂ ਜਾਣਦਾ ਕਿੰਨੀ ਪੜਾਈ ਕੀਤੀ ਹੈ ਬੱਚੇ ਨੇ ਪਲੱਸ 2 ਹੈ ਜੀ ਹਾਂ ਜੀ ਪਲੱਸ 2 ਪਾਸ ਹਾਂ ਕੰਮ ਨੂੰ ਕਰਦਾ ਸੀ ਬਿਲਕੁਲ ਜੀ ਕੰਮ ਕਰਦਾ ਆਪਣੇ ਪਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ ਦੋਨੋਂ ਭਰਾ ਨੇ ਲੱਕੜ ਦੇ ਨਾਲ ਆਪਣੀ ਉਹ ਲੇਵਰ ਦੇ ਨਾਲ ਜਾਂਦੇ ਆ ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਵੀ ਜਾਰਾ ਚਲਾ ਰਹੇ ਨੇ ਆਮ ਪਰਿਵਾਰ ਆਮ ਪਰਿਵਾਰ ਔਰ ਪਹਿਲੀ ਬੰਨਾ ਵੀ ਮੇਰਾ ਕਹਿਣਾਂ ਦਾ ਸ਼ਾਇਦ ਕਿਲਾ ਇੱਕ ਕਿਲਾ ਹੀ ਹੈ ਇੱਕ ਕਿਲਾ ਦੋ ਕਿਨਾਲਾ ਹੋਏਗੀ ਜਾਂ ਇੱਕ ਕਿਲਾ ਇੰਨੀ ਹੀ ਹੈ ਜੋਲਾਂ ਨੂੰ ਫੜਿਆ ਗਿਆ ਘਰੋਂ ਕਿੱਥਾ ਕੀਤਾ ਗਿਆ ਤੇ ਕੋਈ ਕਾਰਵਾਈ ਕੀਤੀ ਪਰਿਵਾਰ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਕੀ ਸ਼ੁਰੂ ਬਿਲਕੁਲ ਜੀ ਪਰਿਵਾਰ ਜਾਂਦਾ ਰਿਹਾ ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਹੈ ਮਿਲ ਨਹੀਂ ਦਿੱਤਾ ਗਿਆ ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਸੂਸੀ ਦਾ ਕੇਸ ਬਾਰੇ ਸਾਨੂੰ ਸ਼ਾਇਦ ਅੱਜ ਤੁਹਾਡੇ ਹੁਣੇ ਪਤਾ ਲੱਗਾ ਵੀ ਜਸੂਸੀ ਦਾ ਪਾਇਆ ਗਿਆ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਾ ਕੀ ਮੰਗ ਕਰੀ ਅਸੀਂ ਇੱਕੋ ਜੀ ਇੱਕ ਗੱਲ ਮੰਗ ਕਰਦੇ ਹਾਂ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ ਜੇ ਬੱਚਾ ਗਲਤ ਤੇ ਗਲਤ ਪਾਇਆ ਜਾਵੇ ਅਗਰ ਬੱਚਾ ਗਲਤ ਨਹੀਂ ਤੇ ਫਿਰ ਜਿਹੜਾ ਐਡਾ ਵੱਡਾ ਜਿਹੜਾ ਕੇਸ ਹਨ ਉਹ ਬਿਲਕੁਲ ਪਰਿਵਾਰ ਦੀ ਇਹ ਪਰਿਵਾਰ ਤੇ ਬੜਾ ਤਕਾ ਆ ਬਹੁਤ ਵੱਡਾ ਤਕਾ ਪਰਿਵਾਰ ਤੇ ਕਿਉਂਕਿ ਆਮ ਪਰਿਵਾਰ ਹੈ ਗਰੀਬ ਪਰਿਵਾਰ ਹੈ ਤੇ ਜਿੱਦਾਂ ਕਹ ਲਓ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ ਔਰ ਇੰਨਾ ਵੱਡਾ ਜਿਹੜਾ ਕੇਸ ਹੋਣਾ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ ਉਹਦੇ ਮਦਰ ਸਾਹਿਬ ਉਹਨਾਂ ਦੇ ਸਿਸਟਰਸ ਆ ਸਾਰਾ ਪਰਿਵਾਰ ਜਾਣਦਾ